ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Bhullar Motors Sangrur YouTube channel ਤੇ Facebook page ਦੇ ਉੱਤੇ। ਦੋਸਤੋ, ਸਕਰੀਨ ਤੇ ਤੁਹਾਡੇ ਸਾਹਮਣੇ ਹੈ ਸਕਾਰਪੀਓ ਦੋ ਹਜ਼ਾਰ ਦਸ ਮਾਡਲ ਜੀ, S L E diesel, Sangrur ਦੇ ਵਿੱਚ ਗੱਡੀ ਖੜੀ ਹੈ ਜੀ ਤੇ ਹੁਸ਼ਿਆਰਪੁਰ ਦਾ ਨੰਬਰ ਹੈ ਜੀ। ਅਲਾਏ ਟਾਇਰ ਲੱਗੇ ਹੋਏ ਨੇ ਤੇ ਗੱਡੀ ਆਪਣੇ ਆਪ ਦੇ ਵਿੱਚ ਕੁਆਲਿਟੀ ਕੋਈ ਦੱਸਣ ਦੀ ਲੋੜ ਨਹੀਂ ਜੀ, ਦੱਸ ਰਹੀ ਹੈ ਕਿ ਚੀਜ਼ ਹੈਗੀ ਹੈ। ਸ਼ੌਂਕੀਆ ਰੱਖੀ ਹੋਈ ਹੈ। ਵਿੱਚ ਵੀਰ ਕਮੈਂਟ ਕਰਦੇ ਨੇ, ਰੇਟ ਲਈ ਕਮੈਂਟ ਕਰਦੇ ਨੇ, ਠੀਕ ਹੈ ਜੀ, ਕਰਦੇ ਰਹਿਣੇ ਨੇ। ਸੋ ਪਹਿਲੀ ਗੱਲ ਤਾਂ ਇਹ ਦੱਸੋ ਜੀ ਵੀ ਗੱਡੀ ਲੱਗ ਰਹੀ ਹੈ ਚੀਜ਼ ਕਿ ਨਹੀਂ? ਠੀਕ ਹੈ ਜੀ, ਪੈਸੇ ਬਾਅਦ ਦੀ ਗੱਲ ਹੈ ਜੀ। ਗੱਡੀ ਆ ਖੜਾਵਾ ਫੁੱਲ ਸੋਹਣਾ ਜੀ ਔਰ ਟੋਟਲੀ ਓਰੀਜਨਲ ਪੇਂਟ ਦੀ ਕਾਰ ਹੈ, ਇੱਕ ਵੀ ਪੀਸ ਪੇਂਟ ਨਹੀਂ ਜੀ, ਬੰਪਰ ਟੂ ਬੰਪਰ ਨਵੀਂ ਗੱਡੀ ਹੈ ਬਿਲਕੁਲ। ਇੱਕ ਲੱਖ ਤੇ ਪੰਤਾਲੀ ਹਜ਼ਾਰ ਚੱਲੀ ਹੋਈ ਹੈ ਜੀ ਤੇ ਅਲਾਏ ਟਾਇਰ ਬਹੁਤ ਸੋਹਣੇ ਲੱਗੇ ਹੋਏ ਨੇ। ਇੱਕ ਪੰਤਾਲੀ, ਇੰਜਣ ਦੀ, ਗੇਅਰ ਦੀ ਬਿਲਕੁਲ ਸ਼ੋਰੂਮ ਹੈ ਜੀ। ਹਨੇਰਾ ਹੋ ਗਿਆ। ਟੱਚ ਪਲੇਅਰ ਲੱਗਿਆ ਹੋਇਆ ਜੀ ਅੰਦਰ ਗੱਡੀ ਦੇ ਔਰ ਬੈਕ ਸਾਈਡ ਤੋਂ ਵੀ ਤੁਹਾਨੂੰ ਵਿਊ ਦਿਖਾਵਾਂਗੇ ਤਾਂ ਅਲਾਏ ਟਾਇਰ ਬਿਲਕੁਲ ਨਵੇਂ ਨੇ ਜੀ। ਦੇਖੋ, ਵਾਕਈ ਗੱਲਬਾਤ ਹੈਗੀ ਹੈ ਗੱਡੀ ਦੇ ਵਿੱਚ ਤੇ ਬਸੰਤ ਵੀਰਾ ਵੀ ਬਾਰ-ਬਾਰ ਗੱਡੀ ਵੱਲ ਨੂੰ ਆ ਰਿਹਾ ਹੈ, ਕਹਿੰਦਾ ਗੱਲਬਾਤ ਹੈਗੀ ਹੈ। ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਲੱਗੀ, ਠੀਕ ਹੈ। ਇਸ ਤਰ੍ਹਾਂ ਦੀਆਂ ਕਾਰਾਂ ਦੇਖਣੀਆਂ ਨੇ ਨਾ ਵੀਰ, ਤਾਂ ਚੈਨਲ ਨੂੰ ਫੋਲੋ ਜਰੂਰ ਕਰ ਲਓ, ਸਬਸਕ੍ਰਾਈਬ ਕਰਕੇ ਰੱਖ ਲਓ ਤਾਂ ਕਿ ਬਹੁਤ ਸੋਹਣੀਆਂ ਸੋਹਣੀਆਂ ਗੱਡੀਆਂ ਆਪਣੇ ਕੋਲੇ ਆਉਂਦੀਆਂ ਨੇ ਜੀ। ਜਿਸ ਵੀਰ ਨੇ ਚੰਗੀ ਗੱਡੀ ਲੈਣੀ ਹੈ, ਜਰੂਰ ਕਾਲ ਕਰੋ। ਜਿਹੜੀ ਮਰਜ਼ੀ ਕਾਰ ਲੈਣੀ ਹੈ ਤੁਸੀਂ, ਜਰੂਰ ਕਾਲ ਕਰੋ। ਤੁਹਾਨੂੰ ਇੱਕ ਦੋ ਦਿਨ ਵੇਟ ਕਰਨੀ ਪੈ ਸਕਦੀ ਹੈ, ਪਰ ਗੱਡੀ ਤੁਹਾਨੂੰ ਜਰੂਰ ਮਿਲੂਗੀ। ਭੁੱਲਰ ਮੋਟਰ ਸੰਗਰੂਰ, ਹਰੀਪੁਰਾ ਬਾਈਪਾਸ ਦਰਗਾਹ ਦੇ ਨੇੜੇ। ਗੱਡੀ ਦਾ ਨੰਬਰ ਪੇਡ ਹੈ ਜੀ ਤੇ ਰੇਟ ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ। ਹਾਂਜੀ ਦੋਸਤੋ, ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ ਡਿਮਾਂਡ ਹੈ ਜੀ। ਭੁੱਲਰ ਮੋਟਰ ਸੰਗਰੂਰ ਦੇ ਉੱਤੇ ਗੱਡੀ ਖੜੀ ਹੈ ਤੇ ਕਾਰ ਵਾਕਈ ਗੱਲਬਾਤ ਗੱਡੀ ਦੀ ਹੈਗੀ ਹੈ, ਇਹ ਚੀਜ਼ 'ਚ ਕੋਈ ਸ਼ੱਕ ਨਹੀਂ। ਬਹੁਤ ਸ਼ੌਂਕ ਨਾਲ ਰੱਖੀ ਹੈ ਮੁੰਡੇ ਨੇ, ਆਪਣਾ ਮਿੱਤਰ ਹੈ ਜੀ। ਕਮਿਸ਼ਨ ਬੇਸ ਤੇ ਡੀਲ ਹੋਊਗੀ। ਤਿੰਨ ਪਚਾਨਵੇਂ ਡਿਮਾਂਡ ਹੈ ਜੀ ਤੇ ਜਿਹੜੇ ਵੀ ਵੀਰ ਨੇ ਸਕਾਰਪੀਓ ਲੈਣੀ ਹੈ, ਕਾਲ ਕਰੋ ਜਲਦੀ ਤਾਂ ਕਿ ਲੰਘ ਨਾ ਜਾਵੇ। ਜੇ ਤੁਸੀਂ ਦੁਬਾਰੇ ਇਹੋ ਜਿਹੀ ਕਾਰ ਭਾਲੋਗੇ ਨਾ, ਛੇਤੀ ਮਿਲਦੀ ਨਹੀਂ ਹੈਗੀ। ਸਕਾਰਪੀਓ ਇਹ ਵਾਲੀ ਸ਼ੇਪ 'ਚ ਬਹੁਤ ਘੱਟ ਮਿਲਦੀ ਹੈ। ਚੰਗੀ ਗੱਡੀ, ਨਵਿਆਂ ਵਰਗੀ ਗੱਡੀ ਹੈ ਜੀ। ਮਿਲਦੇ ਆਂ ਅਗਲੀ ਵੀਡੀਓ ਦੇ ਵਿੱਚ ਅਗਲੀ ਗੱਡੀ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।